ਸੋਮਵਾਰ ਨੂੰ Ludhiana ਸ਼ਹਿਰ ਵਿੱਚ ਆਤਮਨਗਰ ਵਿਧਾਨ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਕਵਲਜੀਤ ਸਿੰਘ ਕੜਵਲ ਦੀ ਪਤਨੀ ਕੋਮਲਪ੍ਰੀਤ ਕੜਵਲ ਦੇ ਉੱਪਰ ਕੁਝ ਅਣਪਛਾਤੇ ਹਥਿਆਰਬੰਦ ਹਮਲਾਵਰਾਂ ਵੱਲੋਂ ਹਮਲਾ ਕੀਤੇ ਜਾਣ ਦੀ ਖਬਰ ਹੈ। ਹਮਲਾ ਉਸ ਸਮੇਂ ਹੋਇਆ ਜਦੋਂ ਕੋਮਲਪ੍ਰੀਤ ਕੜਵਲ ਆਪਣੀ ਇਨੋਵਾ ਗੱਡੀ ਵਿੱਚ ਚੋਣ ਪ੍ਰਚਾਰ ਲਈ ਜਾ ਰਹੀ ਸੀ, ਤਾਂ ਇਸੇ ਦੌਰਾਨ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਕਾਰ ਦੇ ਸ਼ੀਸ਼ੇ ਉੱਤੇ ਰਾੜ ਮਾਰੀ ਅਤੇ ਫਰਾਰ ਹੋ ਗਏ। ਕੋਮਲਪ੍ਰੀਤ ਦਾ ਇਲਜ਼ਾਮ ਹੈ ਕਿ ਹਮਲਾਵਰ ਦੇ ਮੋਟਰਸਾਈਕਲ ਉੱਤੇ ਲੋਕ ਇਨਸਾਫ ਪਾਰਟੀ ਦਾ ਚੋਣ ਨਿਸ਼ਾਨ ਲੈਟਰ ਬਾਕਸ ਦਾ ਸਟਿੱਕਰ ਲੱਗਾ ਹੋਇਆ ਸੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਵਲਜੀਤ ਕੜਵਲ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਨਜੀਤ ਸਿੰਘ ਬੈਂਸ ਦੀ ਨਜ਼ਦੀਕੀ ਹਨ। ਇਸ ਵਾਰ ਚੋਣਾਂ ਦੇ ਦੌਰਾਨ ਉਹ ਕਾਂਗਰਸ ਨੇ ਕੜਵਲ ਨੂੰ ਟਿਕਟ ਦੇ ਕੇ ਬੈਂਸ ਦੇ ਖਿਲਾਫ ਹੀ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ।
ਹਾਂਜੀ ਭਾਜੀ, ਅਸੀਂ ਨਾ ਡੋਰ ਟੂ ਡੋਰ ਕਰਕੇ ਆ ਰਹੇ ਸੀ ਜੀ ਵਾਪਸ। ਜਦੋਂ ਹੀ ਅਸੀਂ ਗੱਡੀ 'ਚ ਬੈਠੇ ਨਾ, ਅਸੀਂ ਪਿੱਛੇ ਬੈਠੇ ਸੀ, ਮੈਂ ਤੇ ਮੇਰੇ ਸਿਸਟਰ, ਔਰ ਬ੍ਰਦਰ ਡਰਾਈਵ ਕਰ ਰਹੇ ਸੀ ਜੀ। ਬ੍ਰਦਰ ਡਰਾਈਵ ਕਰ ਰਹੇ ਸੀ ਜੀ। ਉਹ ਪਿੱਛੋਂ ਇੰਨੀ ਜ਼ੋਰ ਦੀ ਆਵਾਜ਼ ਆਈ ਜਿੱਦਾਂ ਕਿਸੇ ਨੇ ਰੋਡ ਮਾਰੀ ਹੁੰਦੀ ਹੈ। ਜਦੋਂ ਹੀ ਅਸੀਂ ਨਿਕਲ ਕੇ ਦੇਖਿਆ, ਸਾਡਾ ਸ਼ੀਸ਼ਾ ਟੁੱਟਿਆ ਔਰ ਦੋ ਮੁੰਡੇ ਬਾਈਕ ਤੇ ਸੀਗੇ, ਉਹ ਇੱਕਦਮ ਨਿਕਲ ਗਏ ਜੀ।
ਜਿਨ੍ਹਾਂ ਨੂੰ ਪਤਾ ਵੀ ਹੁਣ ਸਾਡੀ ਜਿਹੜੀ ਹਾਰ ਆ ਉਹ ਕੰਧ ਤੇ ਲਿਖੀ ਹੋਈ ਆ, ਕਿਉਂਕਿ ਅੱਜ ਜਿਹੜੀ ਇਲੈਕਸ਼ਨ ਇਹ ਲੜੀ ਜਾ ਰਹੀ ਆ ਉਹ ਉਹਨਾਂ ਕੰਨੀਆਂ ਲੜੀ ਜਾ ਰਹੀ ਆ ਤੇ ਮੇਰੇ ਵਾਲੀ ਜਿਹੜੀ ਇਲੈਕਸ਼ਨ ਲੜ ਰਹੇ ਨੇ ਉਹ ਸੰਗਤ ਲੜ ਰਹੀ ਆ। ਤੇ ਬੁਖਲਾਹਟ ਦੇ ਵਿੱਚ ਅੱਜ ਆ ਕੇ ਜਿਹੜਾ ਇਹਨਾਂ ਨੇ ਹਾਦਸਾ ਕੀਤਾ, ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਔਰਤਾਂ ਦੀ ਗੱਡੀ ਦੇ ਉੱਤੇ ਹਮਲਾ ਕਰਕੇ ਇਹ ਸੀਟ ਜਿਹੜੀ ਜਿੱਤਣਾ ਚਾਹੁੰਦੇ ਆ, ਇਹ ਇਹਨਾਂ ਦੇ ਮਨ ਦਾ ਵਹਿਮ ਆ, ਕਿਉਂਕਿ ਜਿਹੜਾ ਸੰਗਤ ਨੇ ਮਨ ਬਣਾ ਲਿਆ ਉਹਨੂੰ ਕੋਈ ਰੋਕ ਨਹੀਂ ਸਕਦਾ। ਤੇ ਇਦਾਂ ਬਦਮਾਸ਼ੀ ਕਰਕੇ ਜਿਹੜੇ ਸੱਜਣ ਚਾਹੁੰਦੇ ਆ ਵੀ ਅਸੀਂ ਇਲੈਕਸ਼ਨ ਜਿੱਤਣਾਂਗੇ, ਮੈਨੂੰ ਲੱਗਦਾ ਨਹੀਂ ਵੀ ਕੋਈ ਐਸਾ ਜਿਹੜਾ ਹੁਣ ਲੋਕਾਂ ਨੇ ਕੋਈ ਜਿਹੜਾ ਮਨ ਬਣਾਇਆ ਉਹਨੂੰ ਇਹ ਬਦਲ ਸਕਣਗੇ।